Dumpling Hood ਦੇ ਵਿੱਚ ਮੈਂ ਆਇਆਗਾ, ਜਿਹੜਾ ਕਿ ਪਹਿਲਾਂ ਮੈਂ ਲੋਕੇਸ਼ਨ ਦੱਸ ਦੇਣਾ, ਸੁਪਰ ਡੋਨਟਸ ਸੰਗਰੂਰ, ਜਿਹੜਾ ਕਿ Nankiana Road ਤੇ ਹੈ, ਉਹਦੇ ਬਿਲਕੁਲ ਨਜ਼ਦੀਕ Dumpling Hood ਖੁੱਲਿਆ। ਆਓ ਫਿਰ ਚੱਲਦੇ ਆਂਗੇ, ਦੇਖਦੇ ਹਾਂ ਕਿ Dumpling Hoods ਆਪਾਂ ਨੂੰ ਕੀ ਕੁਛ ਅੱਜ ਟੇਸਟ ਰਿਵਿਊ ਕਰਵਾ ਰਿਹਾ। ਸੋ ਅੰਦਰ ਆ ਚੁੱਕੇ ਹਾਂ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਡਾਈਨਿੰਗ ਵੀ ਹੈ ਤੇ ਸਵਿਗੀ ਜ਼ੋਮੈਟੋ ਤੇ ਵੀ ਅਵੇਲੇਬਲ ਹੋ ਚੁੱਕੇ ਨੇ, ਪਰ ਜਿਹਦੇ ਵਿੱਚ ਹਰ ਇੱਕ ਆਈਟਮ ਮਿਲੂਗੀ। ਨੂਡਲਸ ਹੋ ਗਏ, ਸਪਰਿੰਗ ਰੋਲਸ ਹੋ ਗਏ, ਰੈਪਸ ਹੋ ਗਏ, ਸੈਲਡ ਹੋ ਗਏ, ਕੀਮਾ ਪਾਓ ਮੈਂ ਦੱਸਿਆ ਹੀ ਹੈ ਕਿ ਇਹਨਾਂ ਦਾ ਸਪੈਸ਼ਲ ਹੈਗਾ, ਚੀਜ਼ੀ ਫਰਾਈ ਹੋ ਗਿਆ, ਐਪੇਟਾਈਜ਼ਰ 'ਚ French fries, peri peri shakes. Sir, ਪਹਿਲਾਂ ਤਾਂ ਇਹ ਜਾਣਨਾ ਚਾਹੂੰਗਾ ਕਿ Dumpling Hood ਹੈ ਕੀ?
Dumpling Hood basically ਕਿਆ ਹੈ ਸਰ, ਜੋ ਆਪਣੇ ਡੰਪਲਿੰਗਸ ਹੁੰਦੇ ਆ ਬਾਹਰ ਮਾਰਕੀਟ 'ਚ ਜਿੱਦਾਂ ਮੈਦਾ ਵਗੈਰਾ ਦਾ ਮਿਲਦਾ, ਆਪਣੇ ਅੰਦਰ ਹੋਲ ਵੀਟ ਦਾ ਮਿਲਦਾ।
ਮਤਲਬ ਕਿ ਮੋਮੋਜ਼ ਟਾਈਪ ਹੀ ਹੁੰਦਾ ਹੈ।
ਹਾਂਜੀ।
ਓਕੇ।
ਅੱਜ ਤੁਹਾਨੂੰ ਸਰ ਟਰਾਈ ਕਰਵਾਉਂਦੇ ਹਾਂ, ਪਹਿਲਾਂ ਡੰਪਲਿੰਗਸ ਕਰਵਾਵਾਂਗੇ ਸਾਰੇ ਅਸੀਂ। ਸਾਡੇ ਕੋਲ ਪੰਜ ਤਰ੍ਹਾਂ ਦੇ ਡੰਪਲਿੰਗਸ ਆਉਂਦੇ ਆ, ਜਿਹਦੇ ਵਿੱਚ ਸਟੀਮਡ ਵੀ ਦਿੰਦੇ ਹਾਂ ਅਸੀਂ, ਪੈਨ ਫਰਾਈਡ ਦਿੰਦੇ ਹਾਂ, ਕੁਰਕੁਰੇ, ਤੰਦੂਰੀ, chilli garlic and cheesy. ਇਹ ਕਰਾਏਂਗੇ।
ਠੀਕ ਹੈ ਜੀ।
ਇਹਦੇ 'ਚ ਸਾਰੇ ਅਲੱਗ-ਅਲੱਗ ਫਲੇਵਰਸ ਹੈ, ਵੈਜਿਸ ਹੈ, ਪਨੀਰ ਦੇ ਹੈ, ਪੀਜ਼ਾ ਬਸਟ ਹੈ ਐਂਡ ਚਿਕਨ ਹੈ।
ਠੀਕ ਹੈ।
Then ਉਸ ਤੋਂ ਬਾਅਦ ਸਰ ਬਾਓਸ ਹੈ ਇਹ।
ਓਕੇ।
ਇਹ ਬੇਸਿਕਲੀ ਚਾਈਨੀਜ਼ ਫੂਡ ਹੈ, 400 BC ਤੋਂ ਸਟਾਰਟ ਹੈ ਇਹ, ਉਦੋਂ ਦੀ ਰੈਸਪੀ ਬਣਦੀ ਆ ਰਹੀ ਹੈ।
ਇਹ ਬਾਊਜ਼ ਦਾ ਕੁਝ ਮਤਲਬ ਪਤਾ ਕੀ ਹੁੰਦਾ ਹੈ ਕੋਈ?
ਬਾਓਸ ਸਰ ਬੇਸਿਕਲੀ ਬਨ ਨੂੰ ਕਹਿ ਦਿੰਦੇ ਆ ਆਪਾਂ, ਚਾਈਨੀਜ਼ 'ਚ ਬਾਓਸ ਕਹਿ ਦਿੰਦੇ ਆ।
ਓਕੇ।
ਤੇ ਨੀਅਰ ਅਬਾਊਟ 400 BC ਤੋਂ ਬਣਦੇ ਆ ਰਹੇ ਨੇ ਇਹ।
ਓਕੇ। ਅੱਛਾ ਜੀ।
ਚਾਈਨੀਜ਼ ਆਈਟਮ ਹੈ ਇਹ।
ਤੁਹਾਨੂੰ ਵੀ ਟੇਸਟ ਕਰਾ। ਵੈਜ ਦੇ ਨਾਲ ਇੱਥੇ ਨਾਨ ਵੈਜ ਵੀ ਆਈਟਮਸ ਅਵੇਲੇਬਲ ਨੇ, ਬਟ ਉਹਨਾਂ ਨੇ ਉੱਧਰ ਲਿਖਿਆ ਹੋਇਆ ਕਿ "We prepare veg and non veg separately." ਸੋ ਆਓ ਫਿਰ ਕਰਦੇ ਹਾਂ ਟਰਾਈ। ਸੋ ਦੋਸਤੋ, ਫੂਡ ਹੈ ਜਿਹੜਾ ਟੇਬਲ ਤੇ ਆ ਚੁੱਕਿਆ ਹੈਗਾ। ਮੇਰੇ ਕੋਲ ਬਾਊਸ ਹੈ, ਜੋ ਇੱਥੇ ਇਹਨਾਂ ਦੀ ਸਪੈਸ਼ਲਿਟੀ ਹੈ, ਚੀਜ਼ ਹੈ ਇਹਦੇ ਵਿੱਚ, ਠੀਕ ਹੈ ਜੀ। ਤੇ ਇਹ ਹਨੀ ਚਿੱਲੀ ਹੈ ਸਰ, ਤੇ ਇਹਦੇ ਨਾਲ ਹੀ ਇਹ ਸਿਗਾਰ ਰੋਲ ਹੈਗਾ, ਬਲੂ ਬੇਸ। ਠੀਕ ਹੈ ਜੀ, ਪਹਿਲਾਂ ਇੱਥੋਂ ਹੀ ਸਟਾਰਟ ਕਰਦੇ ਹਾਂ, ਸਿਗਾਰ ਰੋਲ ਤੋਂ ਸ਼ੁਰੂ ਕਰਦੇ ਹਾਂ ਜੀ। ਲਾਈਟ ਹੈ, ਕ੍ਰਿਸਪੀ ਨੇ ਤੇ ਟੇਸਟੀ ਨੇ। ਹਨੀ ਚਿੱਲੀ ਜ਼ਿਆਦਾਤਰ ਮਿੱਠਾ ਜਿਹਾ ਬਣਾਇਆ ਹੁੰਦਾ, ਇਹ ਉਵੇਂ ਨਹੀਂ, ਥੋੜ੍ਹਾ ਜਿਹਾ ਅਲੱਗ। ਇਹ ਹੁਣ ਆਪਣੀ ਜਿੱਥੇ KFC ਹੈ, ਉੱਥੇ ਵੀ ਇਹਨਾਂ ਦੀ ਇੱਕ ਹੱਬ ਹੈ, ਜਿਹੜੀ ਫਰੈਂਚਾਈਜ਼ੀ ਖੁੱਲੀ ਹੋਈ ਹੈਗੀ, ਉਹ ਵੀ ਇਹਨਾਂ ਦੀ ਹੈ। ਉੱਥੋਂ ਹੀ ਇਹ ਇਹਨਾਂ ਨੇ ਸੋਚਿਆ ਕਿ ਸੰਗਰੂਰ ਵੀ ਹੋਣੀ ਚਾਹੀਦੀ ਹੈ Dumpling Hood, ਤੇ ਇਹ ਫਿਰ ਹੁਣ ਸੰਗਰੂਰ ਵੀ ਲੈ ਕੇ ਆਏ ਨੇ। ਜ਼ੋਮੈਟੋ, ਸਵੀਗੀ ਤੇ ਇਹ ਅਵੇਲੇਬਲ ਨੇਗੇ। ਹੁਣ ਟਰਾਈ ਕਰਦੇ ਹਾਂ ਜੀ ਬਾਊਸ। ਜਿਹੜੀ ਬ੍ਰੈਡ ਹੈ, ਬ੍ਰੈਡ ਵੀ ਬੜੀ ਸੌਫਟ ਜੀ ਹੈ।
ਆਮ ਬ੍ਰੈਡਾਂ ਵਰਗੀ ਬ੍ਰੈਡ ਨਹੀਂ ਹੈਗੀ ਦੋਸਤੋ, ਸੌਫਟ ਹੈ, ਮੂੰਹ 'ਚ ਘੁਲ ਗਿਆ। ਪਨੀਰ ਦੀ ਸਟਫਿੰਗ ਨਾਲ ਤੁਸੀਂ ਇੱਕ ਚੀਜ਼ ਮੈਨੂੰ ਜੋ ਅੱਛੀ ਲੱਗੀ, ਹੈਲਦੀ ਆ ਸਨੈਕਸ ਹੈ ਕਿ ਬਾਹਰ ਦਾ ਖਾਂਦੇ ਹਾਂ ਤਾਂ ਥੋੜ੍ਹਾ ਹੈਲਦੀ ਹੀ ਹੋਵੇ। ਬੜਾ ਵਧੀਆ ਲੱਗਿਆ। ਕੱਲੀ ਬ੍ਰੈਡ ਖਾ ਕੇ ਦੇਖਦੇ ਹਾਂ। ਬਹੁਤ ਹੀ ਅਲਟੀਮੇਟ ਹੈ, ਬਹੁਤ ਵਧੀਆ ਲੱਗਿਆ ਮੈਨੂੰ। ਸੋ ਹੁਣ ਟੇਬਲ 'ਤੇ ਜੀ ਮੇਰੇ ਕੋਲ ਆ ਚੁੱਕੇ ਨੇ ਡੰਪਲਿੰਗਸ, ਫਰਾਈਡ ਰਾਈਸ। ਇਹ ਜਿਹੜੇ ਡੰਪਲਿੰਗਸ ਹੈਗੇ ਨੇ ਜੀ, ਤੁਸੀਂ ਦੇਖ ਹੀ ਸਕਦੇ ਹੋ, ਇਹ ਹੈਗੇ ਜੀ ਵੈਜ ਸੈਂਪਲਰ, ਯਾਨੀ ਕਿ ਇਹਦੇ ਵਿੱਚ veg, paneer, pizza burst, spinach corn, ਹਰ ਤਰ੍ਹਾਂ ਦੇ ਅਵੇਲੇਬਲ ਨੇ। ਜਿਹੜਾ ਆਹ ਦੂਸਰਾ ਹੈ ਜੀ, ਇਹ ਹੈਗੇ ਜੀ ਕੁਰਕੁਰੇ। ਕ੍ਰਿਸਪੀ ਨੇ ਜੀ, ਨਾਰਮਲ ਜੇ ਮਸਾਲੇ ਨੇ, ਕੋਈ ਜ਼ਿਆਦਾ ਤਿੱਖਾਪਨ ਨਹੀਂ ਹੈਗਾ, ਸਵਾਦ ਨੇ। ਕੁਰਕੁਰੇ ਡੰਪਲਿੰਗਸ, ਕੁਰਕੁਰੇ। ਤੇ ਆ ਵੀ ਦੇਖ ਲਓ ਵੈਜ। ਬਹੁਤ ਵਧੀਆ, ਮੈਂ ਝੂਠ ਨਹੀਂ ਬੋਲਦਾ। ਬਹੁਤ ਜ਼ਿਆਦਾ ਵਧੀਆ ਯਾਰ। ਹਲਕੇ ਜਿਹੇ ਮਸਾਲੇ ਨੇ ਅੰਦਰ ਵੈਜਿਸ ਦੇ। ਅੱਗੇ ਸਰ ਵੈਜ ਸੈਂਪਲਰ। ਛੱਡ ਯਾਰ, ਹੱਥ ਨਾਲ ਹੀ ਠੀਕ ਹੈ। ਲਿਆਓ। ਠੀਕ ਹੈ ਜੀ। ਸੌਫਟ ਵੀਟ ਦੇ ਹਿਸਾਬ ਨਾਲ, ਜਿਵੇਂ ਆਪਾਂ ਸੋਚਦੇ ਹਾਂ ਕਿ ਮੋਮੋਜ਼ ਮੈਦੇ ਦੇ ਹੀ ਨੇ, ਪੂਰਾ ਅੱਛਾ ਟੇਸਟ ਹੈ ਇਹਨਾਂ ਦਾ। ਕਰਦਾ ਇੱਕ ਟਰਾਈ ਇਹਨਾਂ ਦਾ, ਬੜੇ ਸਵਾਦ ਨੇ। ਆਹ ਦੇਖਾਂਗੇ। ਮਜ਼ਾ ਆ ਗਿਆ ਦੋਸਤੋ। ਇਹ ਮੈਂ ਸਾਰੀ ਚੀਜ਼ਾਂ ਸਾਫ਼ ਕਰ ਦੂੰਗਾ ਜਦੋਂ ਮੈਂ ਕੈਮਰਾ ਬੰਦ ਕਰਤਾ, ਇੰਨੇ ਕੁ ਜ਼ਿਆਦਾ ਟੇਸਟੀ ਨੇ। ਸਭ ਤੋਂ ਵੱਡੀ ਗੱਲ, ਵੀਟ ਦੇ ਵਿੱਚ ਨੇ। ਸਨੈਕਸ ਬਾਹਰ ਦੇ ਖਾਂਦੇ ਹਾਂ, ਅੱਜ ਦੀ ਡੇਟ 'ਚ ਘਰਦਿਆਂ ਨੂੰ ਇਸੇ ਚੀਜ਼ ਦੀ ਟੈਨਸ਼ਨ ਹੁੰਦੀ ਹੈ ਕਿ ਬਾਹਰ ਦਾ ਗੰਦ ਨਾ ਖਾਣ, ਬਟ ਜੋ ਬਾਕੀ ਓਵਰਆਲ ਇਹਨਾਂ ਦੀ ਪ੍ਰੈਪਰੇਸ਼ਨ ਹੈ, ਉਹ ਬਹੁਤ ਹੀ ਵਧੀਆ, ਬਹੁਤ ਹੀ ਟੇਸਟੀ ਹੈ। ਵਧੀਆ, ਉਰੇ ਬਹਿ ਕੇ ਵੀ ਖਾ ਸਕਦੇ ਹੋ। ਜ਼ੋਮੈਟੋ, ਸਵਿਗੀ 'ਤੇ ਆ ਚੁੱਕੇ ਨੇ ਡੰਪਲਿੰਗਸ ਹੁੱਡ ਕਰਕੇ, ਉੱਥੋਂ ਆਰਡਰ ਕਰ ਸਕਦੇ ਹੋ। ਤੇ ਜਾਂਦੇ ਜਾਂਦੇ Sangrur Live ਤੇ ਤੁਸੀਂ ਇਹ ਵੀਡੀਓ ਦੇਖੀ ਹੈ, ਆ ਜਿਹੜੇ ਮੈਨੇਜਰ ਹੁਣ ਤੁਸੀਂ ਦੇਖੇ ਸੀ, ਇਹਨਾਂ ਨੂੰ ਕਹਿ ਦਿਓ ਕਿ Sangrur Live ਤੇ ਵੀਡੀਓ ਦੇਖ ਕੇ ਆਏ ਹਾਂ ਜੀ, ਤੇ ਇਨਸਟੈਂਟ 10% ਡਿਸਕਾਊਂਟ ਤੁਹਾਨੂੰ ਦਿੱਤਾ ਜਾਊਗਾ।
I'm from Sangrur. I have tried dumplings from in Sangrur for the first time, and it was great. It was great. The taste was amazing, and the best thing about the dumplings that it is healthy. It is made up of whole wheat, so that's why I liked it so much.